ਕਈ ਮੱਕਿਓਂ ਜਾ ਕੇ ਮੁੜ ਆਉਂਦੇ, ਕਈ ਘਰ ਬੈਠੇ ਰੱਬ ਨੂੰ ਪਾ ਲੈਂਦੇ, ਕਈ ਲੱਭਦੇ ਯਾਰ ਗਵਾਚੇ ਨੂੰ, ਅਸੀਂ ਲੱਭਿਆ ਯਾਰ ਗਵਾ ਬੈਠੇ। ਤੇ ਪੰਜੇ ਵਕਤ ਨਮਾਜ਼ਾਂ ਪੜ੍ਹਦੇ ਸੀ, ਅਸੀਂ ਇਸ਼ਕ ਨੂੰ ਬਾਹੀਂ ਪਾ ਬੈਠੇ। ਉਹ ਜਿੱਥੇ ਅਕਲ ਵੀ ਪਹੁੰਚ ਨਹੀਂ ਸਕਦੀ, ਉਹ ਬੁੱਲ੍ਹਿਆ ਅਸੀਂ ਉੱਥੇ ਅੱਖੀਆਂ ਲਾ ਬੈਠੇ, ਅਸੀਂ ਉੱਥੇ ਅੱਖੀਆਂ ਲਾ ਬੈਠੇ। ਕੱਚੇ ਘਰ ਨਹੀਂ ਲੁੱਟੀਦੇ ਤੇ ਮੋਇਆਂ ਨੂੰ ਨਹੀਂ ਮਾਰੀਦਾ, ਜੀਭ ਹੁੰਦੀ ਏ ਬੋਲਣ ਲਈ ਤੇ ਕੰਮ ਲੈਂਦੇ ਨੇ ਆਰੀ ਦਾ। ਪਿਆਰ ਖਰੀਦਣ ਆਇਆ ਸੀ, ਹਾਏ ਮੂੰਹ ਤੇ ਵੇਖ ਵਪਾਰੀ ਦਾ। ਉਹ Bulleh Shah ਅੱਥਰੂ ਪੀਣੇ ਪੈਂਦੇ ਨੇ, ਜਾਂ ਫਿਰ ਦਿਲ ਨਹੀਂ ਹਾਰੀਦਾ, ਉਹ ਜਾਂ ਫਿਰ ਦਿਲ ਨਹੀਂਓ ਹਾਰੀਦਾ। Bulleh Shah ਸਾਈਂ ਦੇ ਰੰਗ ਨੇ, ਕਦੇ ਚੜ੍ਹ ਕੇ ਨਹੀਂ ਲਹਿਣਾ, ਮਿੱਟੀ ਵਾਲੇ ਪਿੰਡ ਨੇ ਸੱਜਣਾ, ਸੱਚ ਹੈ ਇੱਕ ਦਿਨ ਢਹਿਣਾ। ਬੁੱਲ੍ਹੇ ਕੋਲੋਂ ਚੁੱਲ੍ਹਾ ਚੰਗਾ, ਜਿਸ ਪਰ ਤਾਮ ਪਕਾਈ ਦਾ। ਰਲ ਫਕੀਰਾਂ ਮਜਲਸ ਕੀਤੀ, ਭੋਰਾ ਭੋਰਾ ਖਾਈਦਾ। ਤੇ ਅੱਖਾਂ ਵਿੱਚ ਇੰਜ ਉਡੀਕਾਂ ਰਹਿ ਗਈਆਂ, ਪੱਥਰ ਤੇ ਜਿਸ ਤਰ੍ਹਾਂ ਲੀਕਾਂ ਰਹਿ ਗਈਆਂ। ਤੇ ਲੋਕੀ ਆਖਣ ਚੁੱਪ ਚਪੀਤਾ ਰਹਿੰਦਾ ਏ, ਲੋਕੀ ਆਖਣ ਚੁੱਪ ਚਪੀਤਾ ਰਹਿੰਦਾ ਏ, ਮੇਰੇ ਅੰਦਰ ਬਸ ਹੁਣ ਕੂਕਾਂ ਚੀਕਾਂ ਰਹਿ ਗਈਆਂ। ਹਾਏ ਮੇਰੇ ਅੰਦਰ ਬਸ ਹੁਣ ਕੂਕਾਂ ਚੀਕਾਂ ਰਹਿ ਗਈਆਂ। ਬੁੱਲ੍ਹਿਆ ਅੱਛੇ ਦਿਨ ਤਾਂ ਪਿੱਛੇ ਗਏ, ਜਬ ਹਰ ਸੇ ਕੀਆ ਨਾ ਹੇਤ, ਅਬ ਪਛਤਾਵਾ ਕਿਆ ਕਰੇ, ਜਬ ਚਿੜੀਆ ਚੁਗ ਗਈ ਖੇਤ, ਜਬ ਚਿੜੀਆ ਚੁਗ ਗਈ ਖੇਤ। ਉੱਠ ਬੁੱਲ੍ਹਿਆ ਉੱਠ ਪੜ੍ਹ ਨਮਾਜ਼, ਉੱਠ ਰੱਬ ਨਾਲ ਇਸ਼ਕ ਲੜਾ। ਉਹ ਚੁੱਕਦਾ ਪੈਰੀਂ ਡਿੱਗਿਆਂ ਨੂੰ ਤੇ ਲੈਂਦਾ ਗਲ ਨਾਲ ਲਾ, ਹਾਏ ਲੈਂਦਾ ਗਲ ਨਾਲ ਲਾ।
Bulleh Shah ਉਹੀ ਜੀਵਨ ਬਖਸ਼ਦਾ ਤੇ ਉਹੀ ਦਿੰਦਾ ਮਾਰ। ਇਹ ਝੂਠਾ ਜਗਤ ਤਮਾਸ਼ਾ, ਇੱਕ ਸੱਚਾ ਕਰਤਾਰ, ਇੱਕ ਸੱਚਾ ਕਰਤਾਰ। ਇਹ ਦੌਲਤ ਰੁਤਬੇ ਸ਼ੋਹਰਤਾਂ, ਲੱਗੇ ਸਭ ਕੁਝ ਮੇਰਾ ਹੀ ਹੈ। ਇਹ ਸਾਹ ਤੇਰੇ ਵਸ ਨਹੀਂ ਬੁੱਲ੍ਹਿਆ, ਦੱਸ ਫਿਰ ਜਹਾਨ 'ਚ ਤੇਰਾ ਕੀ ਏ, ਦੱਸ ਫਿਰ ਜਹਾਨ 'ਚ ਤੇਰਾ ਕੀ ਏ। ਅਧੂਰੇ ਰਹਿ ਗਏ ਜੋ ਚਾਵਾਂ ਤੋਂ ਪੁੱਛ, ਸੁੰਨੇ ਹੋ ਗਏ ਜੋ ਰਾਵਾਂ ਤੋਂ ਪੁੱਛ। ਜਦੋਂ ਦਿਸੇ ਨਾ ਤੂੰ ਤਾਂ ਕਿੰਜ ਸੁੱਕਦੇ ਨੇ, ਜ਼ਰਾ ਮੇਰੇ ਸਾਹਾਂ ਤੋਂ ਪੁੱਛ, ਉਹ ਜ਼ਰਾ ਮੇਰੇ ਸਾਵਾਂ ਤੋਂ ਪੁੱਛ। ਬੁੱਲ੍ਹਿਆ ਕਿੱਥੇ ਲੱਭਣ ਤੁਰਿਆ ਹੈ, ਉਸ ਦਾ ਕੋਈ ਦੇਸ਼ ਨਹੀਂ। ਤੂੰ ਹੀ ਕਾਲੇ ਚਿੱਟੇ ਪਾਉਂਦਾ, ਉਸ ਦਾ ਤਾਂ ਕੋਈ ਭੇਸ ਨਹੀਂ। ਮਾਲਾ ਫੜ ਕੇ ਵੀ ਦੱਸ ਕਿਹੜਾ ਮਿਲਣਾ ਏ ਭਗਵਾਨ। ਗੱਲਾਂ ਕਰਕੇ ਕਿੱਥੇ ਬੁੱਲ੍ਹਿਆ ਹੋਣਾ ਏ ਪਰਵਾਨ। ਤੇ ਲੱਖਾਂ ਈਦਾਂ ਨਾਲੋਂ ਚੰਗਾ ਸਾਨੂੰ ਇੱਕ ਦੀਦਾਰ ਕਿਸੇ ਦਾ। ਉਹਨੂੰ ਸਾਡੀ ਕਦਰ ਕੀ ਹੋਵੇ ਜਿਹੜਾ ਨਹੀਂ ਬਿਮਾਰ ਕਿਸੇ ਦਾ। ਤੇ ਸਾਡੇ ਦਿਲ ਦਾ ਹਾਲ ਉਹ ਜਾਣੇ ਜਿਹੜਾ ਹੋਵੇ ਬਿਮਾਰ ਕਿਸੇ ਦਾ। ਉਹ ਬੁੱਲ੍ਹਿਆ ਰੋ ਰੋ ਮੰਗ ਦੁਆਈਂ, ਸ਼ਾਲਾ ਵਿਛੜੇ ਨਾ ਯਾਰ ਕਿਸੇ ਦਾ। ਉਹ ਰੱਬ ਕਰੇ ਵਿਛੜੇ ਨਾ ਯਾਰ ਕਿਸੇ ਦਾ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।